ਉਹ ਕਾਲਾ ਦੌਰ ਸੀ।
ਹੂੰ।
ਕਾਲਾ ਦੌਰ ਲਿਆਂਦਾ ਕਿਹਨੇ ਸੀ? ਮੈਂ ਆਪਣੇ ਤਰੀਕੇ ਨਾਲ ਸਿੱਧ ਕਰ ਸਕਦਾ ਕਾਲਾ ਦੌਰ ਸਰਕਾਰ ਨੇ ਲਿਆਂਦਾ ਸੀ। ਇਹ ਅੱਤਵਾਦ ਹੈ ਕੀ ਆ? ਸਰਕਾਰ ਨੂੰ ਬਹੁਤ ਫਾਇਦੇਮੰਦ ਹੈ। ਸਰ, ਮੇਰਾ ਛੋਟਾ ਬ੍ਰਦਰ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਸੀ ਨਕੋਦਰ।
ਅੱਛਾ ਜੀ।
ਨਕੋਦਰ ਥਾਣੇ।
ਹੂੰ।
ਉਹਨੂੰ ਇਹਨਾਂ ਨੇ ਅਠਾਰਾਂ ਨਵੰਬਰ ਬਾਨਵੇਂ ਨੂੰ ਡਿਊਟੀ ਤੋਂ ਵਾਪਸ ਆਉਂਦਿਆਂ ਨੂੰ ਲੋਕੇ ਪਿੰਡ ਉਹਦੇ ਸਹੁਰੇ ਸੀਗੇ, ਉੱਥੋਂ ਚੁੱਕਿਆ ਸੀਗਾ।
ਅੱਛਾ ਜੀ। ਅੱਛਾ।
ਉਹਦੇ ਸਹੁਰੇ ਘਰੋਂ।
ਹੂੰ।
ਤੇ ਅੱਠ ਦਸ ਦਿਨ ਉਹਨੂੰ ਹਿਰਾਸਤ 'ਚ ਰਹਿ ਕੇ ਮੁਕਾਬਲਾ ਬਣਾ ਕੇ ਮੁੜ ਕੇ ਬੇਲੇ ਦੇ ਬਾਗਾਂ ਲਾਗੇ ਮੁਕਾਬਲਾ ਬਣਾ ਕੇ ਮਾਰਤਾ। ਰਬੜ ਦੇ ਮੈਟ ਦੇ ਉੱਤੇ ਮਤਲਬ ਇੱਕ ਸਵਾ ਛੇ ਫੁੱਟ ਜਵਾਨ ਨੰਗਾ ਪਿਆ ਹੋਵੇ ਬਿਲਕੁਲ, ਛੱਬੀ ਸਤਾਈ ਸਾਲ ਉਮਰ ਸੀ ਇਹਦੀ ਸਾਰੀ, ਤੇ ਅੱਖਾਂ ਵੀ ਖਤਮ, ਸੁਣਨਾ ਵੀ ਖਤਮ, ਬੋਲਣਾ ਵੀ ਖਤਮ, ਸਿਰਫ ਐ ਡੈੱਡ ਦੀ ਕੰਡੀਸ਼ਨ 'ਚ ਵੇਖ ਕੇ ਆਇਆ ਮੈਂ।
ਹੂੰ। ਅੱਛਾ।
ਦਿਖਾਉਣਾ ਸਾਡੇ ਸ਼ਹਿਰ ਦਾ ਹੀ ਮੁੰਡਾ ਗੁਲਸ਼ਨ ਕੁਮਾਰ, ਪੁੱਤਰ ਚਮਨ ਲਾਲ, ਰੇਹੜੀ ਵਾਲਾ, ਸਬਜ਼ੀ ਦੀ ਰੇਹੜੀ ਲਾਉਂਦਾ ਸੀ।
ਹੂੰ। ਹੂੰ।
ਇਹਨੂੰ ਚੁੱਕਿਆ ਇਹਦੇ ਪਿਓ ਸਮੇਤ, ਇਹਨਾਂ ਦੇ ਘਰੋਂ ਇਹਨਾਂ ਦੇ ਬੰਦਾ ਭੇਜ ਕੇ ਦੋ ਲੱਖ ਰੁਪਈਆ ਮੰਗਿਆ।
ਹੂੰ। ਹੂੰ।
ਮੁ- ਮੁਕਾਬਲੇ ਵਿੱਚ ਨੌ ਮਾਸੂਮ ਨੌਜਵਾਨਾਂ ਨੂੰ ਮਾਰਨ ਵਾਲੇ ਸਾਰੇ ਅਫਸਰਾਂ ਨੂੰ ਸਰਕਾਰੀ ਸਹਾਇਤਾ ਦੇ ਤਹਿਤ ਸਾਰਾ ਕੁਝ ਹੁੰਦਾ।
ਕਿਹੜੇ ਹਾਲਾਤਾਂ ਦੇ ਵਿੱਚ ਜਦੋਂ ਇਨਸਾਫ ਮਿਲਿਆ ਉਦੋਂ ਮਨ ਦੇ ਵਿੱਚ ਕਿੰਨੀ ਖੁਸ਼ੀ ਤੇ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਉਹ ਬੱਤੀ ਸਾਲ ਇਹ ਗੁਜ਼ਰੇ?
ਜੇ ਕੋਈ ਹਿੰਦੂ ਨੌਜਵਾਨ ਜਾਂ ਹਿੰਦੂ ਵੀਰ ਬੱਸਾਂ ਚੋਂ ਕੱਢ ਕੇ ਮਾਰੇ, ਉਹਨਾਂ ਪਰਿਵਾਰਾਂ ਦਾ ਦਰਦ ਵੀ ਓਨਾ ਹੀ ਹੈ।
ਹੂੰ।
ਹਰ ਜੀਅ ਦੇ ਜਾਨ ਦਾ ਦਰਦ ਓਨਾ ਹੀ ਹੈ। ਸੂਬਾ ਸਰਹੰਦ ਅਰਜਨ ਸਿੰਘ, ਤੇਗ ਬਹਾਦਰ ਤੇ ਗੁਰਬਚਨ ਸਿੰਘ ਐਸਐਚਓ ਇਸ ਮਾਮਲੇ 'ਚ ਸੀਗੇ ਕਿ ਨਹੀਂ ਸੀਗੇ? ਇਸ ਕੇਸ 'ਚ ਵੀ ਸਜ਼ਾ ਹੋਈ। ਐਸਐਸਪੀ ਨੇ ਦੋ ਸੌ ਮਾਰਤਾ, ਐਸਐਸਪੀ ਨੇ ਤਿੰਨ ਸੌ ਮਾਰਤਾ। ਕੇਪੀਐਸ ਗਿੱਲ ਕੋਲ ਜਾ ਕੇ ਨੰਬਰ ਬਣਾਉਂਦੇ ਸੀ। ਉੱਥੇ ਜਿੰਨੇ ਜੇ ਕਿਸੇ ਦੇ ਬੰਦੇ ਹੁੰਦੇ ਸੀ, ਪੰਜਾਹ ਹਜ਼ਾਰ ਤੋਂ ਪੰਜ ਲੱਖ ਇੱਕ ਬੰਦੇ ਦਾ ਨਾਮ ਹੁੰਦਾ ਸੀ।
ਕਈਆਂ ਦੇ ਗੁਪਤ ਅੰਗਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ, ਕਈਆਂ ਨੂੰ ਦੋ ਫਾੜ ਕਰ ਦਿੱਤਾ ਗਿਆ।
ਚੀਫ ਸੈਕਟਰੀ ਰਾਜਸਥਾਨ ਨੇ ਪੰਜਾਬ ਦੇ ਚੀਫ ਮੁੱਖ ਮੰਤਰੀ ਨੂੰ ਚਿੱਠੀ ਲਿਖੀ, ਸਾਡੀਆਂ ਨਹਿਰਾਂ ਸਾਰੀਆਂ ਲਾਲ ਕੀਤੀਆਂ ਪਈਆਂ, ਤੁਸੀਂ ਬੰਦੇ ਵੱਢ ਵੱਢ ਕੇ ਰੋੜ੍ਹਦੇ ਜੇ। ਇਹ ਚਿੱਠੀ ਆਈ ਕਿ ਨਹੀਂ ਆਈ? ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਸ ਤੋਂ ਲੈ ਕੇ ਬਾਰਾਂ ਲੱਖ ਬੰਦਾ ਮਰਿਆ।
ਅੱਛਾ।
ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ।
ਪੁਲਿਸ ਹੀ ਚੁੱਕ ਕੇ, ਪੁਲਿਸ ਦੇ ਮੁਲਾਜ਼ਮ ਹੀ ਚੁੱਕ ਕੇ ਪੁਲਿਸ ਮਾਰਦੇ ਨੇ ਕਿ ਤਰੱਕੀ ਵਾਸਤੇ ਜਾਂ ਪੈਸਿਆਂ ਵਾਸਤੇ?
ਇੱਕ ਰਕੇਸ਼ ਕੁਮਾਰ ਕੇਸ਼ਾ ਪੁੱਤਰ ਵਿਸ਼ਵਾਮਿੱਤਰ, ਚਾਚੋ ਵਾਲੀ, ਗੁਰਦਾਸਪੁਰ।
ਹੂੰ ਹੂੰ ਹੂੰ
ਇੱਕ ਬਲਵਿੰਦਰ ਕੁਮਾਰ ਬਿੰਦਰ, ਪਿੰਡ ਪਿੰਡ ਕਲੇਰ, ਰਾਜਾ ਸਾਂਸੀ।
ਹੂੰ
ਇਹ ਦੋਵੇਂ ਹਿੰਦੂਆਂ ਦੇ ਮੁੰਡੇ ਆ। ਇਹਨਾਂ ਨੂੰ ਮੁਕਾਬਲੇ ਬਣਾ ਕੇ ਮਾਰਿਆ।
ਕੁਝ ਹੁਣ ਸਾਡੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਨੇ, ਕੁਝ ਜਿਹੜੇ ਰਹਿੰਦੇ ਨੌਜਵਾਨ ਨੇ ਉਹ ਬਾਹਰ ਚਲੇ ਗਏ ਨੇ। ਫਿਰ ਪੰਜਾਬ ਦਾ ਬਚਾਅ ਹੋਵੇਗਾ ਕਿਵੇਂ ਤੇ ਕਿੱਦਾਂ ਬਚਣਗੇ?
ਜਦੋਂ ਚੁਰਾਸੀ ਚ ਹਰਿਮੰਦਰ ਸਾਹਿਬ ਤੇ ਬਾਕੀ ਤਿਹੱਤਰ ਗੁਰਦੁਆਰਿਆਂ ਤੇ ਅਟੈਕ ਕੀਤਾ ਗਿਆ, ਉਦੋਂ ਦੀ ਤੁਸੀਂ ਕ੍ਰਾਈਮ ਬਿਊਰੋ ਦੀ ਰਿਪੋਰਟ ਕਢਾ ਕੇ ਦੇਖ ਲਓ। ਪੰਜਾਬ ਦੇ ਕ੍ਰਾਈਮ ਜਿਹੜੇ ਆ ਇੰਡੀਆ ਦੀਆਂ ਸਾਰੀਆਂ ਸਟੇਟਾਂ ਚੋਂ ਵੀਹਵੇਂ ਨੰਬਰ ਤੋਂ ਉੱਪਰ ਸੀ। ਪੰਜਾਬ ਦੇ ਵਿੱਚੋਂ ਸਿੱਖਾਂ ਦੀ ਗਿਣਤੀ ਘੱਟ ਗਿਣਤੀ 'ਚ ਲਿਆਉਣਾ ਇਹਨਾਂ ਨੂੰ। ਮੁੜ ਕੇ ਇਹਨਾਂ ਨੂੰ ਕਹਿਣਾ ਵੀ ਦੱਸੋ ਪੁੱਤ, ਤੁਹਾਡੀ ਤੁਸੀਂ ਕਹਿੰਦੇ ਜੇ ਅਸੀਂ ਪੰਜਾਬ 'ਚ ਬਹੁ ਗਿਣਤੀ ਆ ਤੇ ਤੁਹਾਡੀ ਤੇ ਗਿਣਤੀ ਸਾਰੀ ਵੀਹ ਪਰਸੈਂਟ।
ਤੁਸੀਂ ਦੇਖ ਰਹੇ ਹੋ Nirpakh Post, ਤਾਂ ਮੈਂ ਹਾਂ ਜਸਵੀਰ ਸਿੰਘ ਛੀਨਾ। ਅੱਜ ਆਪਾਂ ਖਾੜਕੂਵਾਦ ਕਾਲੇ ਦੌਰ ਦੀ ਗੱਲ ਕਰਨੀ ਆ, ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਕਿਸ ਤਰ੍ਹਾਂ ਸ਼ੁਰੂ ਹੋਇਆ, ਕੀ ਕੀ ਪੁਲਿਸ ਨੇ ਅਤਿਆਚਾਰ ਕੀਤਾ ਤੇ ਕਿਹੜੇ-ਕਿਹੜੇ ਨੌਜਵਾਨ ਨਜਾਇਜ਼ ਮਾਰੇ। ਕਿਉਂਕਿ ਜੇ ਗੱਲ ਕਰ ਲਈਏ ਭਾਈ ਜਸਵੰਤ ਸਿੰਘ ਖਾਲੜਾ ਦੀ, ਉਹ ਵੀ ਪੱਚੀ ਹਜ਼ਾਰ ਨੌਜਵਾਨਾਂ ਦੇ ਰਖਵਾਲੇ ਮੰਨੇ ਜਾਂਦੇ ਨੇ ਤੇ ਇਤਿਹਾਸ ਗਵਾਹ ਹੈ, ਪੂਰਾ ਵਰਲਡ ਉਹਨਾਂ ਨੂੰ ਜਾਣਦਾ ਹੈ। ਅੱਜ ਇਸ ਸੰਬੰਧੀ ਗੱਲ ਕਰਨ ਲਈ ਸਾਡੇ ਨਾਲ ਬਿਜਲੀ ਵਿਭਾਗ ਦੇ ਸਾਬਕਾ ਐਸਡੀਓ ਸੁਖਦੀਪ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਦੇ ਛੋਟੇ ਭਰਾ ਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਤਰਨਤਾਰਨ ਨੂੰ ਚੁੱਕ ਚੁੱਕ ਕੇ ਤਾਂ ਉਹਨਾਂ ਨੂੰ ਮਾਰ ਮੁਕਾਇਆ ਸੀ। ਤਾਂ ਇਸ ਬੱਤੀ ਸਾਲ ਬਾਅਦ ਜਿਹੜਾ ਉਹਨਾਂ ਨੂੰ ਇਨਸਾਫ ਮਿਲਿਆ ਹੈ ਤੇ ਉਹਨਾਂ ਪੁਲਿਸ ਵਾਲਿਆਂ ਨੂੰ ਜਿਹੜੀ ਸਜ਼ਾ ਹੋਈ ਆ, ਅਸੀਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਹੜੇ-ਕਿਹੜੇ ਹਾਲਾਤਾਂ ਦੇ ਵਿੱਚੋਂ ਪੰਜਾਬ ਗੁਜ਼ਰਿਆ ਹੈ ਤੇ ਕੀ ਕੀ ਇਸ ਪੰਜਾਬ ਦੇ ਉੱਤੇ ਹਾਲਾਤ ਬਣੇ ਨੇ। ਕਿਉਂਕਿ ਗੱਲ ਕਰ ਲਈਏ ਅੱਜ ਤੋਂ ਪੰਜਾਹ ਸਾਲ ਪਹਿਲਾਂ ਦੀ ਤੇ ਪੰਜਾਬ ਕਿਸੇ ਵੇਲੇ ਖੁਸ਼ਹਾਲੀ ਤੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਕਿਸ ਦੀ ਨਜ਼ਰ ਲੱਗੀ ਆ ਤੇ ਕੀ ਹਾਲਾਤ ਹੋਏ ਆ, ਉਹ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ Nirpakh Post ਦੇ ਜੀ ਆਇਆਂ ਨੂੰ।
ਧੰਨਵਾਦ ਸਰ, ਤੁਹਾਡੇ ਸਰੋਤੇ ਦਾ ਵੀ ਧੰਨਵਾਦ ਜੀ ਆਇਆਂ ਨੂੰ ਸਰ, ਧੰਨਵਾਦ।
ਸਰ ਸਭ ਤੋਂ ਪਹਿਲਾਂ ਤੇ ਆਪਣੇ ਛੋਟੇ ਬ੍ਰਦਰ ਬਾਰੇ ਦੱਸਿਓ ਵੀ ਕੀ ਹੋਇਆ ਸੀ, ਕਦੋਂ ਦੀ ਗੱਲ ਆ?
ਸਰ ਮੇਰਾ ਛੋਟਾ ਬ੍ਰਦਰ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਸੀ ਨਕੋਦਰ।
ਅੱਛਾ ਜੀ।
ਨਕੋਦਰ ਥਾਣੇ।
ਹੂੰ
ਉਹਨੂੰ ਇਹਨਾਂ ਨੇ ਅਠਾਰਾਂ ਨਵੰਬਰ ਬਾਨਵੇਂ ਨੂੰ ਡਿਊਟੀ ਤੋਂ ਵਾਪਸ ਆਉਂਦਿਆਂ ਨੂੰ ਲੋਕੇ ਪਿੰਡ ਉਹਦੇ ਸਹੁਰੇ ਸੀਗੇ, ਉੱਥੋਂ ਚੁੱਕਿਆ ਸੀਗਾ।
ਅੱਛਾ ਜੀ। ਅੱਛਾ।
ਉਹਦੇ ਸਹੁਰੇ ਘਰੋਂ।
ਹੂੰ
ਤੇ ਅੱਠ ਦਸ ਦਿਨ ਉਹਨੂੰ ਹਿਰਾਸਤ 'ਚ ਰਹਿ ਕੇ ਮੁਕਾਬਲਾ ਬਣਾ ਕੇ ਮੁੜ ਕੇ ਬੇਲੇ ਦੇ ਬਾਗਾਂ ਲਾਗੇ ਮੁਕਾਬਲਾ ਬਣਾ ਕੇ ਮਾਰਤਾ। ਆਹ ਉਹਦੀ ਤਸਵੀਰ।
ਹੂੰ।
ਔਰ ਜੋ ਉਹਦੀ ਹਾਲਤ ਮੈਂ ਪਰਸਨਲੀ ਵੇਖੀ, ਜਿਹੜੀ ਕਿਸੇ ਨਾਲ ਸ਼ੇਅਰ ਨਹੀਂ ਕੀਤੀ, ਕੱਲਾ ਕੱਲਾ ਅੰਗ ਅੰਗ ਚੀਰਿਆ ਪਿਆ ਸੀ।
ਹੂੰ ਅੱਛਾ।
ਇੱਕ ਰਬੜ ਦੇ ਮੈਟ ਦੇ ਉੱਤੇ ਮਤਲਬ ਇੱਕ ਸਵਾ ਛੇ ਫੁੱਟ ਜਵਾਨ ਨੰਗਾ ਪਿਆ ਹੋਵੇ ਬਿਲਕੁਲ, ਛੱਬੀ ਸਤਾਈ ਸਾਲ ਉਮਰ ਸੀ ਇਹਦੀ ਸਾਰੀ।
ਹੂੰ। ਅੱਛਾ।
ਤੇ ਅੱਖਾਂ ਵੀ ਖਤਮ, ਸੁਣਨਾ ਵੀ ਖਤਮ, ਬੋਲਣਾ ਵੀ ਖਤਮ, ਸਿਰਫ ਐ ਡੈੱਡ ਦੀ ਕੰਡੀਸ਼ਨ 'ਚ ਵੇਖ ਕੇ ਆਇਆ ਮੈਂ।
ਹੂੰ। ਹੂੰ।
ਪਰ ਮੈਂ ਜ਼ਿਕਰ ਨਹੀਂ ਕੀਤਾ ਕਿਉਂਕਿ ਫਾਦਰ ਮੇਰੇ ਨੇ ਹੀ ਕੋਰਟ ਕੇਸ ਕੀਤਾ ਹੈ, ਮੈਂ ਉਦੋਂ ਮਹਿਕਮੇ 'ਚ ਜੌਬ ਕਰਦਾ ਸੀਗਾ।
ਹੂੰ। ਅੱਛਾ।
ਤੇ ਫਾਦਰ ਦੇ ਉਹ ਸੀਬੀਆਈ ਨੂੰ ਕੇਸ ਕੀਤੇ ਹੋਣ ਕਰਕੇ ਹੀ ਚੌਵੀ ਦਸੰਬਰ ਚੌਵੀ ਨੂੰ ਸਾਰੇ ਜਿਹੜੇ ਦੋਸ਼ੀ ਸੀਗੇ ਮੁਲਾਜ਼ਮ, ਉਹਨਾਂ ਨੂੰ ਸੱਤ ਸੱਤ ਸਾਲ ਦੀ ਕੈਦ ਹੋਈ ਸੀ।
ਹੂੰ। ਹੂੰ। ਹੂੰ।
ਔਰ ਸਰਕਾਰ ਦੀ ਤਰਾਸਦੀ ਵੇਖੋ, ਜਿਹੜਾ ਪ੍ਰਕਾਸ਼ ਬਾਦਲ ਪੰਥ ਦੇ ਨਾਂ ਤੇ ਜਿਹਨੇ ਆਪਣੀ ਸਾਰੀ ਸਿਆਸਤ ਕੀਤੀ ਆ, ਉਸੇ ਨੇ ਹੀ ਇੱਕ ਲਿਟੀਗੇਸ਼ਨ ਸੈੱਲ ਬਣਾਇਆ ਪੰਜਾਬ ਸਰਕਾਰ ਦੇ ਵਿੱਚ, ਜਿਹੜਾ ਕਿ ਮੁਕਾਬਲੇ ਮੁਕਾਬਲੇ ਵਿੱਚ ਨੌ ਮਾਸੂਮ ਨੌਜਵਾਨਾਂ ਨੂੰ ਮਾਰਨ ਵਾਲੇ ਸਾਰੇ ਅਫਸਰਾਂ ਨੂੰ ਸਰਕਾਰੀ ਸਹਾਇਤਾ ਦੇ ਤਹਿਤ ਸਾਰਾ ਕੁਝ ਹੁੰਦਾ।
ਹੂੰ। ਅੱਛਾ। ਹੂੰ।
ਸਰਕਾਰ ਵਕੀਲਾਂ ਦੀ ਫੀਸ ਦਿੰਦੀ ਹੈ, ਜਦੋਂ ਕੋਰਟ ਤੇ ਤਰੀਕ ਹੁੰਦੀ ਆ, ਪੀਜ਼ੇ ਬਰਗਰ ਆਉਂਦੇ, ਰੋਟੀ ਆਉਂਦੀ, ਵਿਸਕੀ ਆਉਂਦੀ ਆ, ਤੇ ਉਹ ਸਾਰੀ ਉਹ ਸਾਰੀ ਦੀ ਸਾਰੀ ਸਰਕਾਰੀ ਖਰਚੇ ਤੇ।
ਹੂੰ। ਹੂੰ।
ਸੋ ਇਹ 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 ਤੇ ਹਾਲਾਤ ਨੇ ਸਰਕਾਰ ਦੇ।
ਸਰ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਬੱਤੀ ਸਾਲ ਬਾਅਦ ਇਨਸਾਫ ਮਿਲਿਆ, ਪੈਸਿਆਂ ਦੀਆਂ ਆਫਰਾਂ ਵੀ ਆਈਆਂ ਹੋਣਗੀਆਂ, ਧਮਕੀਆਂ ਵੀ ਆਈਆਂ ਹੋਣਗੀਆਂ, ਕਿਹੜੇ ਹਾਲਾਤਾਂ ਦੇ ਵਿੱਚ ਜਦੋਂ ਇਨਸਾਫ ਮਿਲਿਆ ਉਦੋਂ ਮਨ ਦੇ ਵਿੱਚ ਕਿੰਨੀ ਖੁਸ਼ੀ ਤੇ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਉਹ ਬੱਤੀ ਸਾਲ ਇਹ ਗੁਜ਼ਰੇ?
ਦੇਖੋ ਸਰ, ਕਿਸੇ ਵੀ ਪਰਿਵਾਰ ਦਾ ਜੀ ਗਿਆ ਹੋਵੇ ਨਾ, ਉਸ ਪਰਿਵਾਰ ਦੇ ਜੀ ਨੂੰ ਦਰਦ ਪਤਾ ਹੁੰਦਾ।
ਹੂੰ।
ਚਾਹੇ ਕੋਈ ਮਾਸੂਮ ਨੌਜਵਾਨ ਚੁੱਕ ਘਰੋਂ ਚੁੱਕ ਕੇ ਮਾਰਿਆ, ਉਹਨੂੰ ਲੈ ਲਓ, ਚਾਹੇ ਕੋਈ ਈਵਨ ਜੇ ਕੋਈ ਹਿੰਦੂ ਨੌਜਵਾਨ ਜਾਂ ਹਿੰਦੂ ਵੀਰ ਬੱਸਾਂ ਚੋਂ ਕੱਢ ਕੇ ਮਾਰੇ, ਉਹਨਾਂ ਪਰਿਵਾਰਾਂ ਦਾ ਦਰਦ ਵੀ ਓਨਾ ਹੀ ਹੈ।
ਹੂੰ। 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 ਹੂੰ।
ਹਰ ਜੀ ਦੇ ਜਾਣ ਦਾ ਦਰਦ ਓਨਾ ਹੀ ਹੈ।
ਹੂੰ।
ਸੋ ਹਾਲਾਤ ਤੇ ਇਹ ਨੇ, ਮੈਂ ਤੇ ਜਿਹੜੀ ਗੱਲ ਇਹ ਮੇਨ ਇਹ ਕਰਨੀ ਚਾਹੁੰਦਾ ਵਾਂ ਵੀ ਸਰਕਾਰ ਦਾ ਕੋਈ ਵੀ ਬੰਦਾ, ਕੋਈ ਅਥਾਰਟੀ
ਹੂੰ। ਹੂੰ।
ਕਿਸੇ ਪਲੇਟਫਾਰਮ ਤੇ ਆ ਕੇ ਦੱਸੇ ਤਾਂ ਸਹੀ ਅੱਤਵਾਦ ਕੀ ਸੀ।
ਹੂੰ।
ਹੁਣ ਤੁਹਾਡੇ ਸ਼ਬਦਾਂ ਨੂੰ ਮੈਂ ਤੁਹਾਡੇ ਸ਼ਬਦਾਂ ਦਾ ਰੈਫਰੈਂਸ ਦੇ ਲਾਂ, ਉਹ ਕਾਲਾ ਦੌਰ ਸੀ, ਕਾਲਾ ਦੌਰ ਲਿਆਂਦਾ ਕਿਹਨੇ ਸੀ?
ਹੂੰ। ਹੂੰ। ਹੂੰ।
ਮੈਂ ਆਪਣੇ ਤਰੀਕੇ ਨਾਲ ਸਿੱਧ ਕਰ ਸਕਦਾ ਕਾਲਾ ਦੌਰ ਸਰਕਾਰ ਨੇ ਲਿਆਂਦਾ ਸੀ।
ਹੂੰ।
ਇੰਦਰਾ ਗਾਂਧੀ ਨੂੰ ਐਬਸੋਲੂਟ ਮੈਜੋਰਟੀ ਨਹੀਂ ਸੀ ਮਿਲਦੀ, ਉਹਨੂੰ ਇਧਰੋਂ ਉਧਰੋਂ ਪਾਰਟੀਆਂ ਦੀ ਸਪੋਰਟ ਲੈਣੀ ਪੈਂਦੀ ਸੀ।
ਹੂੰ। ਹੂੰ।
ਉਹਨੇ ਆਪਣੇ ਜਿਹੜਾ ਸਿਕਿਉਰਿਟੀ ਐਡਵਾਈਜ਼ਰ ਨਹਿਰੂ ਦਾ ਵੀ ਸੀ, ਉਹਨੂੰ ਆਪਣੇ ਕੋਲ ਸੱਦਿਆ ਵੀ ਕੀ ਮੈਂ ਕੀ ਮੈਂ ਕਰਾਂ।
ਹੂੰ।
ਚਾਰ ਮੈਂਬਰਾਂ ਦੀ ਫਿਰ ਟੀਮ ਬਣੀ, ਰਾਅ ਏਜੰਸੀ ਚੋਂ ਬੰਦੇ ਲਏ ਜਿਨ੍ਹਾਂ ਦੀ ਥਰਡ ਏਜੰਸੀ ਬਣਾਈ।
ਹੂੰ।
ਮੈਂ ਓਪਨ ਚੈਲੰਜ ਕਰ ਰਿਹਾ, ਮੈਂ ਓਪਨ ਆਫਰ ਕਰ ਰਿਹਾ, ਥਰਡ ਏਜੰਸੀ ਦੇ ਬੰਦਿਆਂ ਨੇ ਪੰਜਾਬ ਦੇ ਵਿੱਚ ਸਰਕਾਰੀ ਹਥਿਆਰਾਂ ਦੇ ਨਾਲ ਵਾਰਦਾਤਾਂ ਕੀਤੀਆਂ ਕਿ ਨਹੀਂ ਕੀਤੀਆਂ?
ਹੂੰ। ਹੂੰ।
ਜਿਹਨੂੰ ਇਹ ਕਹਿੰਦੇ ਜੀ ਪੰਜਾਬ 'ਚ ਅੱਤਵਾਦ ਫੈਲ ਗਿਆ, ਖਾੜਕੂ ਲੋਕਾਂ ਨੂੰ ਮਾਰਦੇ ਆ। ਅਰਿਦਮਨਜੀਤ ਸਿੰਘ ਇੱਕ ਬੀਐਸਐਫ ਦਾ ਕਮਾਂਡੈਂਟ ਰੈਂਕ ਦਾ ਅਫਸਰ ਸੀ, ਜਿਹੜਾ ਪੰਜਾਬ ਪੁਲਿਸ ਵਿੱਚ ਆਇਆ ਸੀ।
ਹੂੰ
ਉਹਦੀ ਇੰਟਰਵਿਊ ਸੁਣ ਲਓ ਕੱਢ ਕੇ YouTube ਤੋਂ।
ਹੂੰ
ਉਹ ਕਹਿ ਰਿਹਾ ਸਰਕਾਰ ਨੇ ਅੱਤਵਾਦ ਸਿਰਜਿਆ ਵੀ ਆਪੇ, ਵਧਾਇਆ ਵੀ ਆਪੇ, ਫੈਲਾਇਆ ਵੀ ਆਪੇ ਤੇ ਮੋਢੇ ਤੇ ਥਾਪੀ ਵੀ ਆਪੇ ਦੇ ਦਿੱਤੀ, ਅਸੀਂ ਖਤਮ ਕਰਤਾ।
ਹੂੰ ਹੂੰ
ਉਹਦੀ ਗੱਲ ਨੂੰ ਲੈ ਲਓ।
ਹੂੰ
ਇਹ ਅੱਤਵਾਦ ਹੈ ਕੀ ਆ? ਸਰਕਾਰ ਨੂੰ ਬਹੁਤ ਫਾਇਦੇਮੰਦ ਹੈ ਤੇ ਪੁਲਿਸ ਨੂੰ ਵੀ ਬਹੁਤ ਫਾਇਦੇਮੰਦ, ਕਿਉਂਕਿ ਜਿਨ੍ਹਾਂ ਜਿਹੜੇ ਅਫਸਰਾਂ ਦੀ ਉਦੋਂ ਬਾਰਾਂ ਬਾਰਾਂ ਹਜ਼ਾਰ ਤਨਖਾਹ ਸੀ, ਅੱਜ ਉਹ ਛੇ ਛੇ ਸੌ ਕਰੋੜ ਦੀ ਜਾਇਦਾਦ ਦੇ ਮਾਲਕ ਕਿਵੇਂ?
ਹੂੰ
ਈਵਨ ਵੀਹ ਹਜ਼ਾਰ ਕਰੋੜ ਦੀ ਜਾਇਦਾਦ ਦੇ ਮਾਲਕ ਵੀ ਹੈਗੇ ਪੁਰਾਣੇ ਅਫਸਰ।
ਹੂੰ
ਦੱਸਣ ਤਾਂ ਸਹੀ ਪੈਸੇ ਕਿੱਥੋਂ ਆਏ?
ਹੂੰ
ਇੱਕ ਮੁੰਡਾ ਚੁੱਕੋ, ਦੋ ਲੱਖ ਰੁਪਏ ਲਓ, ਬਾਨਵੇਂ ਤਿਰਾਨਵੇਂ ਦਾ ਰੇਟ ਆ।
ਅੱਛਾ ਜੀ।
ਸੂਬਾ ਸਰਹੰਦ ਨੇ ਆਹ ਮੁੰਡਾ ਮੈਂ ਦਿਖਾਉਣਾ, ਸਾਡੇ ਸ਼ਹਿਰ ਦਾ ਹੀ ਮੁੰਡਾ ਗੁਲਸ਼ਨ ਕੁਮਾਰ ਪੁੱਤਰ ਚਮਨ ਲਾਲ, ਰੇਹੜੀ ਵਾਲਾ, ਸਬਜ਼ੀ ਦੀ ਰੇਹੜੀ ਲਾਉਂਦਾ ਸੀ।
ਹੂੰ ਹੂੰ ਹੂੰ।
ਇਹਨੂੰ ਚੁੱਕਿਆ ਇਹਦੇ ਪਿਓ ਸਮੇਤ।
ਹੂੰ।
ਇਹਨਾਂ ਦੇ ਘਰੋਂ ਇਹਨਾਂ ਦੇ ਬੰਦਾ ਭੇਜ ਕੇ ਦੋ ਲੱਖ ਰੁਪਇਆ ਮੰਗਿਆ, ਨਹੀਂ ਦੇ ਸਕੇ ਪੈਸੇ।
ਹੂੰ।
ਚੌਵੀ ਜੁਲਾਈ ਤਰਾਨਵੇਂ ਨੂੰ ਮਾਰਿਆ, ਮੁਕਾਬਲਾ ਬਣਾ ਕੇ।
ਅੱਛਾ।
ਮਾਰਿਆ ਕਿ ਨਹੀਂ ਮਾਰਿਆ?
ਹੂੰ ਹੂੰ।
ਪੈਸੇ ਮੰਗੇ ਕਿ ਨਹੀਂ ਮੰਗੇ? ਸੂਬਾ ਸਰਹੰਦ, ਅਰਜਨ ਸਿੰਘ, ਤੇਗ ਬਹਾਦਰ ਤੇ ਗੁਰਬਚਨ ਸਿੰਘ ਐਸਐਚਓ ਇਸ ਮਾਮਲੇ 'ਚ ਸੀਗੇ ਕਿ ਨਹੀਂ ਸੀਗੇ?
ਹੂੰ। ਹੂੰ।
ਇਸ ਕੇਸ 'ਚ ਵੀ ਸਜ਼ਾ ਹੋਈ ਹੈ।
ਹੂੰ ਅੱਛਾ।
ਮੇਰਾ ਇਸ ਪਰਿਵਾਰ ਨਾਲ ਆਉਣ ਜਾਣਾ।
ਹੂੰ।
ਹੁਣ ਇਸ ਗੱਲ ਦਾ ਜਵਾਬ ਦਿਓ, ਗੁਲਸ਼ਨ ਕੁਮਾਰ ਕਿਹੜਾ ਖਾਲਿਸਤਾਨ ਮੰਗਦਾ ਹੈ?
ਹੂੰ ਹੂੰ ਬਿਲਕੁਲ।
ਬਖਸ਼ਿਆ ਕੋਈ ਨਹੀਂਗਾ।
ਹੂੰ।
ਢੇਰ ਲਾ ਦਿੰਦੇ ਸੀ ਲਾਸ਼ਾਂ ਦਾ, ਗਿਣਤੀ ਕਰਦੇ ਸੀ ਐਸਐਸਪੀ ਦੇ, ਐਸਐਸਪੀ ਨੇ ਦੋ ਸੌ ਮਾਰਤਾ, ਐਸਐਸਪੀ ਨੇ ਤਿੰਨ ਸੌ ਮਾਰਤਾ। ਕੇਪੀਐਸ ਗਿੱਲ ਕੋਲ ਜਾ ਕੇ ਨੰਬਰ ਬਣਾਉਂਦੇ ਸੀ। ਉੱਥੇ ਜਿੰਨੇ ਜੇ ਕਿਸੇ ਦੇ ਬੰਦੇ ਹੁੰਦੇ ਸੀ, ਪੰਜਾਹ ਹਜ਼ਾਰ ਤੋਂ ਪੰਜ ਲੱਖ ਇੱਕ ਬੰਦੇ ਦਾ ਨਾਮ ਹੁੰਦਾ ਸੀ। ਇੱਕ ਥਾਣੇਦਾਰ ਨੇ ਜੇ ਤੀਹ ਬੰਦੇ ਮਾਰਤੇ, ਉਹਨੂੰ ਦੋ ਲੱਖ ਨਾਲ ਐਵਰੇਜ ਗੁਣਾ ਕਰ ਲਓ, ਓਨੇ ਪੈਸੇ ਮਿਲ ਜਾਂਦੇ ਸੀ।
ਅੱਛਾ।
ਚੰਡੀਗੜ੍ਹ ਤੋਂ ਅੱਠ ਸੀਟਡ ਵੈਨਾਂ ਨੋਟਾਂ ਦੀਆਂ ਭਰ ਕੇ ਆਉਂਦੀਆਂ ਸੀ ਪੰਜਾਬ ਦੇ ਵਿੱਚ।
ਹੂੰ।
ਮੇਰੀ ਗੱਲ ਨੂੰ ਕੋਈ ਖੰਡਨ ਤੇ ਕਰੇ, ਨਹੀਂ ਤੇ ਇੰਦਰਜੀਤ ਸਿੰਘ ਜੇਜੀ ਦੀ ਕਿਤਾਬ ਪੜ੍ਹ ਲਓ, ਕੌਮ ਘਾਤ ਦੀ ਰਾਜਨੀਤੀ, ਉਹ ਚ ਜ਼ਿਕਰ ਆ ਸਾਰੀਆਂ ਗੱਲਾਂ ਦਾ, ਕਿੱਦਾਂ ਕਿੱਦਾਂ ਪੈਸਿਆਂ ਦੀ ਖੁੱਲ੍ਹ ਖੇਡ ਚੱਲੀ, ਲੋਕਾਂ ਨੇ ਇੰਨੇ ਨੋਟ ਬਣਾਏ, ਸਭ ਬਾਹਰਲੇ ਵੀਹ ਵੀਹ ਦੇਸ਼ਾਂ ਚ ਅਫਸਰਾਂ ਦੀਆਂ ਜਾਇਦਾਦਾਂ, ਤਾਂ ਜੇ ਟਾਈ ਲਾ ਕੇ ਗਵਰਨਰ ਬਣ ਕੇ ਬੈਠੇ।
ਹੂੰ ਹੂੰ ਹੂੰ। ਹੂੰ ਹੂੰ। ਅੱਛਾ।
ਹਾਂਜੀ।
ਸਰ, ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ। ਉਹਨਾਂ ਦੌਰ ਦੇ ਵਿੱਚ ਨਜਾਇਜ਼ ਬੱਚੇ ਵੀ, ਨਜਾਇਜ਼ ਔਰਤਾਂ ਭੈਣਾਂ ਵੀ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਦੇ ਥਾਣੇ ਦੇ ਵਿੱਚ ਬਦਸਲੂਕੀ ਵੀ ਹੁੰਦੀ ਰਹੀ, ਕਈਆਂ ਦੇ ਗੁਪਤ ਅੰਗਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ, ਕਈਆਂ ਨੂੰ ਦੋ ਫਾੜ ਕਰ ਦਿੱਤਾ ਗਿਆ।
ਸਰ, ਤੁਹਾਡੀ ਗੱਲ ਬਿਲਕੁਲ ਸਹੀ ਆ। ਬੁੱਚੜ ਸੂਬਾ ਸਰਹੰਦ ਇਹੋ ਕੁਛ ਕਰਦਾ ਰਿਹਾ।
ਹੂੰ ਹੂੰ
ਮੈਂ ਹੁਣ ਜ਼ਿਆਦਾ ਜ਼ਿਕਰ ਨਹੀਂ ਕਰਨਾ। ਖੋਜਕੀਪੁਰ ਦਾ ਇੱਕ ਸਿੰਘ ਸੀ, ਉਹਦੀ ਸਿੰਘਣੀ ਫੜੀ ਸੀ।
ਹਰਜੀਤ ਸਿੰਘ ਦੀ ਹੂੰ।
ਜੀ। ਉਹਦੀ ਇੰਟਰਵਿਊ ਆਈ।
ਹੂੰ।
ਸੂਬਾ ਬਲਾਤਕਾਰ ਕਰ ਰਿਹਾ ਸੀ ਹਲੀਕੇ ਦੇ ਪੁਲ ਦੇ ਉੱਤੇ ਬੀਬੀਆਂ ਨਾਲ।
ਹੂੰ ਅੱਛਾ।
ਕਰ ਰਿਹਾ ਸੀ ਕਿ ਨਹੀਂ ਕਰ ਰਿਹਾ?
ਹੂੰ
ਜਿਹੜੇ ਕਹਿੰਦੇ ਸੂਬਾ ਸਰਹੰਦ ਸਾਡਾ ਹੀਰੋ ਆ, ਇਸ ਗੱਲ ਦਾ ਖੰਡਨ ਕਰਨ ਜਾ ਕੇ ਪਲੇਟਫਾਰਮ ਤੇ ਡਿਸਕਸ਼ਨ ਕਰਨ।
ਹੂੰ। ਹੂੰ।
ਹਰੀਕੇ ਰਹਿ ਨਹਿਰ ਦੇ ਉੱਤੇ ਹਜ਼ਾਰਾਂ ਮੁੰਡੇ ਰੋੜੇ ਇਹਨਾਂ ਨੇ ਵੱਢ ਵੱਢ ਕੇ।
ਹੂੰ।
ਸਰਜੀਤ ਸਿੰਘ ਇੱਕ ਇਰੀਗੇਸ਼ਨ ਦਾ ਮੁਲਾਜ਼ਮ ਸੀ, ਉਹ ਡਿਊਟੀ ਤੋਂ ਵਾਪਸ ਜਾ ਰਿਹਾ ਸੀ ਆਪਣੇ ਘਰ ਨੂੰ।
ਹੂੰ। ਹੂੰ।
ਇਹ ਅਜੀਤ ਸਿੰਘ ਸੰਧੂ ਐਸਐਸਪੀ ਦੋ ਟਰੱਕਾਂ ਦੇ ਵਿੱਚ ਉੱਨੀ ਡੈੱਡ ਬੋਡੀਆਂ ਲੈ ਕੇ ਆਏ।
ਹੂੰ। ਅੱਛਾ।
ਉਹਨੂੰ ਚਪੇੜ ਮਾਰ ਕੇ ਨਾ ਰੋਕ ਲਿਆ, ਕਿੱਧਰ ਚੱਲਿਆ? ਉਹ ਕਹਿੰਦਾ ਜੀ ਮੈਂ ਤੇ ਡਿਊਟੀ ਤੇ ਚੱਲਿਆ, ਮੈਂ ਘਰ ਚੱਲਿਆ ਵਾਪਸ।
ਹੂੰ।
ਉਹਦੀਆਂ ਅੱਖਾਂ ਬੰਨ੍ਹ ਕੇ ਡੇਢ ਘੰਟਾ ਉਹਨੂੰ ਖੜਾ ਰੱਖਿਆ, ਮੂੰਹ ਪਰਾਂ ਨੂੰ ਕਰ ਲਾ, ਡੇਢ ਘੰਟਾ ਖੜਾ ਰੱਖਿਆ ਉੱਥੇ।
ਹੂੰ। ਹੂੰ।
ਉਹ ਵੱਢ ਵੱਢ ਕੇ ਮੁੰਡੇ ਜਿਹੜੇ ਉਹ ਦਰਿਆ ਦੇ ਵਿੱਚ ਰੋੜੇ ਰਾਜਸਥਾਨ ਨਹਿਰ 'ਚ।
ਹੂੰ।
ਮੇਰੀ ਗੱਲ ਦਾ ਕੋਈ ਖੰਡਨ ਕਰ ਦੇ, ਔਨ ਰਿਕਾਰਡ ਬੋਲ ਰਿਹਾ ਮੈਂ, ਇਹ ਚੀਜ਼ਾਂ ਛਪ ਚੁੱਕੀਆਂ ਵਾ ਜਿਹੜੀਆਂ ਗੱਲਾਂ ਮੈਂ ਦੱਸ ਰਿਹਾ।
ਅੱਛਾ। ਹੂੰ।
ਰਾਜਸਥਾਨ ਦੀਆਂ ਨਹਿਰਾਂ ਦੇ ਵਿੱਚ ਮੁੰਡੇ ਵੱਢ ਵੱਢ ਕੇ ਰੋੜੇ 'ਚ ਨਹੀਂ ਰੋੜੇ। ਚੀਫ ਸੈਕਟਰੀ ਰਾਜਸਥਾਨ ਨੇ ਪੰਜਾਬ ਦੇ ਚੀਫ ਮੁੱਖ ਮੰਤਰੀ ਨੂੰ ਚਿੱਠੀ ਲਿਖੀ, ਸਾਡੀਆਂ ਨਹਿਰਾਂ ਸਾਰੀਆਂ ਲਾਲ ਕੀਤੀਆਂ ਪਈਆਂ, ਤੁਸੀਂ ਬੰਦੇ ਵੱਢ ਵੱਢ ਕੇ ਰੋੜਦੇ ਜੇ।
ਹੂੰ।
ਇਹ ਚਿੱਠੀ ਆਈ ਕਿ ਨਹੀਂ ਆਈ?
ਹੂੰ।
ਹੁਣ ਦੇ ਪੰਜਾਬ ਦੇ ਮੁੱਖ ਮੰਤਰੀ ਆਪਣੇ ਚੀਫ ਸੈਕਟਰੀ ਨੂੰ ਪੁੱਛ ਲੈਣ, ਰਿਕਾਰਡ ਵਿੱਚ ਚਿੱਠੀਆਂ ਹੈਗੀਆਂ ਕਿ ਨਹੀਂ ਹੈਗੀਆਂ।
ਹੂੰ।
ਆਹ ਇੱਕ ਡਾਕਟਰ ਸੰਗਤ ਸਿੰਘ ਆਈਐਫਐਸ ਨੇ, ਜਿਨ੍ਹਾਂ ਦੀ ਹੁਣ ਡੈਥ ਹੋ ਗਈ ਆ, ਉਹਨਾਂ ਨੇ ਕਿਤਾਬ ਲਿਖੀ ਆ ਇਤਿਹਾਸ 'ਚ ਸਿੱਖ।
ਹੂੰ। ਹੂੰ।
ਇਹਦੇ ਵਿੱਚ ਜ਼ਿਕਰ ਆਉਂਦਾ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਸ ਤੋਂ ਲੈ ਕੇ ਬਾਰਾਂ ਲੱਖ ਬੰਦਾ ਮਰਿਆ, ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ।
ਹੂੰ। ਹੂੰ। ਅੱਛਾ। ਹੂੰ।
ਉਹ ਦੇ ਦਿਓ ਜਵਾਬ, ਰਿਕਾਰਡ ਤੁਹਾਡੇ ਸਾਹਮਣੇ, ਕਿਤਾਬ ਪੜ੍ਹ ਲਓ।
ਹੂੰ।
ਮਤਲਬ ਲਾਸ਼ਾਂ ਦੇ ਢੇਰ ਲਾਏ ਆ। ਰਬੇਰੋ ਨੂੰ ਖਾੜਕੂ ਨੇ ਪੁੱਛਿਆ, ਉਹਨੂੰ ਸੌਰੀ ਰਬੇਰੋ ਨੂੰ ਪੱਤਰਕਾਰਾਂ ਨੇ ਪੁੱਛਿਆ ਕਿੰਨੇ ਲਿਸਟਡ ਖਾੜਕੂ ਜੀ?
ਹੂੰ।
ਕਹਿੰਦਾ ਅਠੱਤੀ।
ਹੂੰ।
ਉਹ ਕਹਿੰਦੇ ਖਾੜਕੂ ਤੁਹਾਡੇ ਅਠੱਤੀ ਆ, ਬੰਦਾ ਤੁਹਾਡਾ ਛੇ ਹਜ਼ਾਰ ਮਰ ਗਿਆ।
ਹੂੰ।
ਰਬੇਰੋ ਨੂੰ ਜਵਾਬ ਕੋਈ ਨਹੀਂ ਆਇਆ।
ਹੂੰ।
ਫਿਰ ਕੁਝ ਮਹੀਨੇ ਬਾਅਦ ਕਿਸੇ ਹੋਰ ਪੱਤਰਕਾਰ ਨੇ ਪੁੱਛਿਆ, ਰਬੇਰੋ ਸਾਹਿਬ ਤੁਹਾਡੇ ਕਿੰਨੇ ਲਿਸਟਡ ਖਾੜਕੂ ਆ? ਕਹਿੰਦੇ ਜੀ ਦੋ ਸੌ ਤੋਂ ਉੱਤੇ ਆ।
ਹੂੰ।
ਕਹਿੰਦੇ ਜੀ ਮੈਂ ਰੋਜ਼-ਰੋਜ਼ ਹੀ ਬੰਦਿਆਂ ਦੀ ਗਿਣਤੀ ਕਰ ਰਿਹਾ, ਬੰਦਾ ਦਸ ਹਜ਼ਾਰ ਤੋਂ ਉੱਤੇ ਮਰ ਗਿਆ, ਉਹ ਬਾਕੀ ਕਿਹੜੇ ਆ?
ਹੂੰ। ਹੂੰ।
ਕਦੀ ਤੁਹਾਡੇ ਅਠੱਤੀ ਆ ਲਿਸਟਡ ਖਾੜਕੂ, ਕਦੀ ਤੁਹਾਡੇ ਦੋ ਸੌ ਆ, ਬੰਦਾ ਤੇ ਲੱਖਾਂ ਦੇ ਹਿਸਾਬ ਨਾਲ ਮਰਿਆ, ਇਨਾਮ ਤੁਸੀਂ ਲੱਖਾਂ ਦੇ ਹਿਸਾਬ ਨਾਲ ਲਏ। ਜੇ ਤੁਸੀਂ ਇੰਨੇ ਸੱਚੇ ਸੀ, ਤੁਹਾਡੀ ਤੁਸੀਂ ਇੰਨੇ ਮਰਦਾਨਗੀ ਸੀ ਤੁਹਾਡੀ, ਉਹ ਰਿਕਾਰਡ ਨਾਲ ਦੀ ਨਾਲ ਸਾੜਦੇ ਕਿਉਂ ਰਹੇ? ਮੈਂ ਓਪਨ ਗੱਲ ਕਰ ਰਿਹਾ।
ਹੂੰ।
ਉਹ ਲਾਸ਼ਾਂ ਦਾ ਇਨਾਮ ਲੈਣ ਦਾ ਜਿਹੜਾ ਰਿਕਾਰਡ ਸੀ, ਪੁਲਿਸ ਅਫਸਰ ਸਾੜਦੇ ਰਹੇ ਨਾਲ ਦੀ ਨਾਲ।
ਅੱਛਾ।
ਇਹ ਵੀ ਕਿਤੋਂ ਪੜਿਆ ਮੈਂ।
ਹੂੰ। ਸਰ, ਮੈਂ ਅੱਗੇ ਵੀ ਕਈ ਵਾਰ ਖੁਲਾਸੇ ਹੋ ਚੁੱਕੇ ਆ, ਜਦੋਂ ਪਰਿਵਾਰਾਂ ਨਾਲ ਗੱਲ ਕਰੀਦੀ ਆ, ਕੋਈ ਆਂਦਾ ਵਾ ਵੀ ਸਾਡੇ ਪਰਿਵਾਰਕ ਮੈਂਬਰ ਨੂੰ ਚੁੱਕ ਕੇ ਦੋ ਫਾੜ ਕਰ ਦਿੱਤੇ ਉਹਦੇ, ਜਾਂ ਚਾਰ ਟੋਟੇ ਕਰ ਦਿੱਤੇ, ਜਾਂ ਪਾਣੀ 'ਚ ਬਾਲ ਦਿੱਤਾ, ਜਾਂ ਤੇਲ 'ਚ ਬਾਲ ਦਿੱਤਾ, ਕੋਈ ਇਹੋ ਜਿਹੀ।
ਇੱਕ ਮੈਂ ਸਵਰਨ ਸਿੰਘ ਘੋਟਣੇ ਬਾਰੇ ਖਬਰ ਪੜ੍ਹੀ ਸੀ ਕਿਸੇ ਮੈਗਜ਼ੀਨ ਚੋਂ, ਯੂਟਿਊਬ ਤੋਂ ਪਿਕਚਰ ਕੱਢੀ ਸੀ।
ਹੂੰ। ਹੂੰ।
ਗੁਰਦੇਵ ਸਿੰਘ ਦੇਬੂ ਧੀਰਪੁਰ, ਉਹਨੂੰ ਕੜਾਹੇ ਦੇ ਵਿੱਚ ਦੇਗ 'ਚ ਉਬਾਲ ਕੇ ਉਹਨੂੰ ਮਾਰਿਆ।
ਹੂੰ। ਅੱਛਾ।
ਲੋਕਾਂ ਨੇ ਧਰਨਾ ਲਾ ਕੇ ਉਹਦੀ ਲਾਸ਼ ਜਿਹੜੀ ਆ ਉਹ ਪੁਲਿਸ ਕੋਲੋਂ ਖੋਹੀ।
ਹੂੰ।
ਫੇਰ ਇਹ ਗੱਲ ਸਾਹਮਣੇ ਆਈ।
ਹੂੰ।
ਹੋਰ ਇਸ ਤੋਂ ਅੱਗੇ ਜਾਈਏ, ਜਦੋਂ ਉੱਨੀ ਸੌ ਇਕਾਨਵੇਂ ਦੇ ਵਿੱਚ ਅਠਾਈ ਕੈਂਡੀਡੇਟ ਮਾਰੇ ਆ, ਇੱਕ ਸ਼ਤਰਾਣੇ ਪਿੰਡ ਦਾ ਬੰਦਾ ਮਾਰਿਆ, ਉਹਦੇ ਉਹ ਵੀ ਲੋਕਾਂ ਨੇ ਧਰਨੇ ਲਾ ਕੇ ਲਾਸ਼ ਲਈ।
ਹੂੰ। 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 ਹੂੰ।
ਉਸ ਏਰੀਏ 'ਚ, ਉਹਦੀ ਲਾਸ਼ ਦੇ ਉੱਤੇ ਪ੍ਰੈਸਾਂ ਲਾਈਆਂ ਗਰਮ ਕਰਕੇ।
ਅੱਛਾ।
ਫੋਟੋ ਹੈਗੀ ਮੇਰੇ ਕੋਲ, ਤੁਹਾਨੂੰ ਦੇ ਸਕਦਾ ਕਿਸੇ ਵੇਲੇ।
ਹੂੰ।
ਇਹ ਉਹਨਾਂ ਅਠਾਈ ਕੈਂਡੀਡੇਟਾਂ ਚੋਂ ਸੀ ਬੰਦਾ।
ਅੱਛਾ।
ਇਹਨਾਂ ਨੇ ਕਸਾਈ ਰੱਖੇ ਸੀਗੇ ਬੰਦੇ ਵੱਢ ਵੱਢ ਕੇ ਰੋੜਨ ਵਾਸਤੇ।
ਹੂੰ। ਹੂੰ।
ਸੁਮੇਧ ਸੈਣੀ ਨੇ ਰੋਪੜ 'ਚ ਵੀ ਰੱਖਿਆ ਸੀ, ਲੁਧਿਆਣੇ 'ਚ ਵੀ ਰੱਖਿਆ ਸੀ।
ਸਰਕਾਰ ਸਰ, ਇੱਕ ਸਵਾਲ ਆ, ਪੁਲਿਸ ਹੀ ਚੁੱਕ ਕੇ, ਪੁਲਿਸ ਦੇ ਮੁਲਾਜ਼ਮ ਹੀ ਚੁੱਕ ਕੇ ਪੁਲਿਸ ਮਾਰਦੇ ਨੇ, ਕਿ ਤਰੱਕੀ ਵਾਸਤੇ ਜਾਂ ਪੈਸਿਆਂ ਵਾਸਤੇ?
ਇੱਕ ਅੰਡਰ ਮੈਟ੍ਰਿਕ ਜਿਹੜਾ ਕੈਟ ਸੀ, ਉਹ ਪੁਲਿਸ 'ਚ ਭਰਤੀ ਕਰ ਲਿਆ, ਉਹ ਡੀਆਈਜੀ ਰਿਟਾਇਰ ਹੋਇਆ।
ਹੂੰ। ਹੂੰ। ਹੂੰ।
ਅੱਜ ਕੱਲ ਦੇ ਡੀਆਈਜੀ ਜਦੋਂ ਆਈਪੀਐਸ ਬਣਦੇ ਆ ਨਾ, ਆਈਪੀਐਸ ਤੇ ਕਿੰਨੀ ਮਿਹਨਤ ਲੱਗਦੀ ਆ।
ਹੂੰ।
ਉਹ ਪਹਿਲਾਂ ਏਐਸਪੀ ਲੱਗਦਾ ਕਿਸੇ ਥਾਣੇ ਦਾ, ਐਸਐਚਓ ਉਹਨੂੰ ਲਾਉਂਦੇ ਆ ਟ੍ਰੇਨਿੰਗ ਦੇਣ ਲਈ, ਫਿਰ ਉਹ ਐਸਪੀ ਲੱਗਦਾ, ਫਿਰ ਉਹ ਐਸਐਸਪੀ ਬਣਦਾ, ਫਿਰ ਉਹ ਡੀਆਈਜੀ ਬਣਦਾ।
ਹੂੰ। ਹੂੰ। ਹੂੰ।
ਚਲੋ ਹੁਣ ਜਿਹੜੇ ਹੁਣ ਟਾਈ ਲਾ ਕੇ ਬੀਜੇਪੀ 'ਚ ਬੈਠੇ ਆ, ਮੈਂ ਤਾਂ ਓਪਨ ਨਾਂ ਨਹੀਂ ਲੈਂਦਾ ਕਿਸੇ ਦਾ, ਉਹ ਦੱਸਣ ਜਿਹੜੇ ਤੁਸੀਂ ਸੈਂਕੜੇ ਬੰਦੇ ਕੈਟ ਬਣਾ ਕੇ ਪੁਲਿਸ ਦੇ ਵਿੱਚ ਤੁਸੀਂ ਅਫਸਰ ਬਣ ਕੇ ਰਿਟਾਇਰ ਹੋ ਗਏ ਆ, ਕੀ ਕੁਆਲੀਫਿਕੇਸ਼ਨ ਸੀ ਉਹਨਾਂ ਦੀ?
ਹੂੰ।
ਬੰਦੇ ਵੱਢ ਵੱਢ ਕੇ ਮਾਰੇ ਨਾ ਉਹਨਾਂ ਨੇ। ਇਹ ਤੁਹਾਡੀ ਤੁਸੀਂ ਕੀ ਕਲਚਰ ਕਿੱਧਰ ਲਿਜਾ ਰਹੇ ਜੇ? ਇਹ ਇੱਕ ਡੈਮੋਕ੍ਰੈਟਿਕ ਕੰਟਰੀ ਦਾ ਚੱਲਣ ਹੈਗਾ ਇਹ। ਫਿਰ ਤੁਸੀਂ ਇਹ ਕਹਿੰਦੇ ਸੀ ਵੀ ਸਿੱਖ ਖਾੜਕੂ, ਸਿੱਖ ਅੱਤਵਾਦ। ਆਹ ਦੋ ਮੁੰਡੇ ਮੈਂ ਹੋਰ ਵਿਖਾ ਰਿਹਾ। ਇੱਕ ਰਕੇਸ਼ ਕੁਮਾਰ ਕੇਸ਼ਾ, ਪੁੱਤਰ ਵਿਸ਼ਵਾਮਿੱਤਰ, ਚਾਚੋ ਵਾਲੀ, ਗੁਰਦਾਸਪੁਰ।
ਹੂੰ। ਹੂੰ। ਹੂੰ।
ਇੱਕ ਬਲਵਿੰਦਰ ਕੁਮਾਰ ਬਿੰਦਰ, ਪਿੰਡ ਪਿੰਡ ਕਲੇਰ, ਰਾਜਾ ਸਾਂਸੀ।
ਹੂੰ।
ਇਹ ਦੋਵੇਂ ਹਿੰਦੂਆਂ ਦੇ ਮੁੰਡੇ ਆ, ਇਹਨਾਂ ਨੂੰ ਮੁਕਾਬਲੇ ਬਣਾ ਕੇ ਮਾਰਿਆ।
ਹੂੰ।
ਇਹ ਕਿਹੜਾ ਖਾਲਿਸਤਾਨ ਮੰਗਦੇ ਸੀ?
ਹੂੰ।
ਰਕੇਸ਼ ਕੁਮਾਰ ਦੇ ਪਿਓ ਵਿਸ਼ਵਾਮਿੱਤਰ ਤੋਂ ਦੋ ਲੱਖ ਰੁਪਇਆ ਮੰਗਦੇ ਸੀ ਅੰਮ੍ਰਿਤਸਰ ਪੁਲਿਸ ਵਾਲੇ, ਬੀ ਆਰ ਮਾਡਰਨ ਸਕੂਲ ਵਾਲੇ।
ਹੂੰ।
ਮੇਰੀ ਗੱਲ ਦਾ ਕੋਈ ਖੰਡਨ ਕਰ ਦੇਵੇ ਕਿ ਉਹ ਉਹ ਜਿਹੜਾ ਵਾ ਉਹਨਾਂ ਦੇ ਪਿਤਾ ਕੋਲੋਂ ਦੋ ਲੱਖ ਰੁਪਇਆ ਮੰਗਿਆ ਕਿ ਨਹੀਂ ਮੰਗਿਆ।
ਹੂੰ।
ਅਜੇ ਕਿ ਵਿਸ਼ਵਾਮਿੱਤਰ ਬ੍ਰਾਹਮਣ ਸਭਾ ਦੇ ਪ੍ਰਧਾਨ ਸੀ।
ਅੱਛਾ।
ਰਕੇਸ਼ ਕੁਮਾਰ ਚੌਵੀ ਸਾਲ ਦਾ ਮੁੰਡਾ, ਇਹਦਾ ਇੱਕ ਬੇਟਾ ਸੀ।
ਹੂੰ।
ਚਲੋ ਅਜੇ ਮੈਂ ਆਪਣੇ ਟਾਈਮ ਮੁਤਾਬਕ ਇਹਨਾਂ ਦੇ ਪਰਿਵਾਰਾਂ ਨੂੰ ਮਿਲਣਾ ਅਜੇ, ਇਹ ਚੀਜ਼ ਮੇਰੀ ਪੈਂਡਿੰਗ ਆ। ਪਰ ਮੈਂ ਇਹ ਸਵਾਲ ਕਰਦਾ ਵੀ ਇਹ ਬੰਦੇ ਜਿਹੜੇ ਚਾਲੀ ਦੀ ਲਿਸਟ ਆ ਮੇਰੇ ਕੋਲ, ਇਹ ਬੰਦੇ ਜਿਹੜੇ ਇਹ ਕਿਹੜਾ ਖਾਲਿਸਤਾਨ ਮੰਗਦੇ ਜਿਹੜੇ ਹਿੰਦੂ ਨੌਜਵਾਨ?
ਸਰ, ਮੈਂ ਆਖਰੀ ਸਵਾਲ ਕਰਨਾ ਹੈ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਬਾਰਾਂ ਲੱਖ ਨੌਜਵਾਨ ਉਸ ਸਮੇਂ ਕਾਲੇ ਦੌਰ ਵਿੱਚ ਭੇਟ ਚੜ ਗਿਆ। ਕੁਝ ਹੁਣ ਸਾਡੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਨੇ, ਕੁਝ ਜਿਹੜੇ ਰਹਿੰਦੇ ਨੌਜਵਾਨ ਨੇ ਉਹ ਬਾਹਰ ਚਲੇ ਗਏ ਨੇ। ਫਿਰ ਪੰਜਾਬ ਦਾ ਬਚਾਅ ਹੋਵੇਗਾ ਕਿਵੇਂ ਤੇ ਕਿੱਦਾਂ ਬਚਣਗੇ?
ਪੰਜਾਬ ਨੂੰ ਕੋਈ ਨਹੀਂ ਬਚਾਉਣਾ ਚਾਹੁੰਦਾ।
ਹੂੰ।
ਇਹ ਮੇਰੀ ਲਾਈਨ ਵਰਲਡ ਬਾਈ ਵਰਲਡ ਨੋਟ ਕਰ ਲਿਓ। ਪੰਜਾਬ ਨੂੰ ਪਿਛਲੇ ਪੰਜਾਹ ਸਾਲ ਤੋਂ ਮਾਰਿਆ ਜਾ ਰਿਹਾ।
ਹੂੰ।
ਜਦੋਂ ਚੁਰਾਸੀ ਚ ਹਰਿਮੰਦਰ ਸਾਹਿਬ ਤੇ ਬਾਕੀ ਤਿਹੱਤਰ ਗੁਰਦੁਆਰਿਆਂ ਤੇ ਅਟੈਕ ਕੀਤਾ ਗਿਆ, ਉਦੋਂ ਦੀ ਤੁਸੀਂ ਕ੍ਰਾਈਮ ਬਿਊਰੋ ਦੀ ਰਿਪੋਰਟ ਕਢਾ ਕੇ ਦੇਖ ਲਓ।
ਹੂੰ।
ਪੰਜਾਬ ਦੇ ਕ੍ਰਾਈਮ ਜਿਹੜੇ ਆ ਇੰਡੀਆ ਦੀਆਂ ਸਾਰੀਆਂ ਸਟੇਟਾਂ ਚੋਂ ਵੀਹਵੇਂ ਨੰਬਰ ਤੋਂ ਉੱਪਰ ਸੀ।
ਅੱਛਾ।
ਉੱਨੀ ਸਟੇਟਾਂ ਪੰਜਾਬ ਤੋਂ ਉੱਤੇ ਸੀ।
ਹੂੰ।
ਮੈਂ ਉੱਪਰ ਸਵਾਲ ਕਰਦਾ, ਮੈਂ ਪੰਜਾਬੀ ਹਾਂ, ਸਿੱਖਾਂ ਦੇ ਘਰ 'ਚ ਜਨਮ ਲਿਆ, ਪੰਜਾਬੀਅਤ ਨਾਲ ਮੈਨੂੰ ਪਿਆਰ ਹੈ ਤੇ ਸਾਰੇ ਭਾਈਚਾਰਿਆਂ ਦੀ ਮੈਂ ਗੱਲ ਕਰਦਾ।
ਹੂੰ।
ਮੈਨੂੰ ਇਹ ਦੱਸੋ ਪੰਜਾਬੀਆਂ ਨੇ ਗਵਾਇਆ ਕੀ ਤੁਹਾਡਾ?
ਹੂੰ।
ਪੰਜਾਬ ਦਾ ਪਾਣੀ ਖਤਮ, ਹਵਾ ਜ਼ਹਿਰੀਲੀ, ਧਰਤੀ ਖਤਮ, ਜਵਾਨੀ ਖਤਮ, ਬੱਚੇ ਸਾਡੇ ਜਨਨ ਸ਼ਕਤੀ ਬੱਚਿਆਂ ਦੀ ਖਤਮ ਹੋ ਗਈ। ਹੈ ਕੋਈ ਤੁਹਾਡਾ ਬੁੱਧੀਜੀਵੀ ਜਿਹੜੇ ਬਹੁਤ ਵੱਡੇ ਸਮਝਦੇ ਵੀ ਅਸੀਂ ਬਹੁਤ ਵੱਡੇ ਥਿੰਕ ਟੈਂਕ ਆ, ਮੈਨੂੰ ਇਹ ਦੱਸ ਦੇਣ ਅੱਜ ਪੰਜਾਬ ਦੇ ਵਿੱਚ ਪੈਂਤੀ ਸੌ ਆਈਵੀਐਫ ਕਿਉਂ ਆ?
ਹੂੰ
ਉੱਨੀ ਸੌ ਛਿਆਨਵੇਂ ਵਿੱਚ ਇੱਕ ਸੀ, ਅੱਜ ਪੈਂਤੀ ਸੌ ਆ।
ਹੂੰ ਅੱਛਾ।
ਸਾਡੇ ਬੱਚੇ ਜਨਨ ਸ਼ਕਤੀ ਖਤਮ ਹੋ ਗਈ, ਕਿੱਦਾਂ ਹੋਈ? ਕਿਹਨੇ ਕੀਤੀ ਆ? ਪਾਕਿਸਤਾਨ ਨੇ ਤਾਂ ਨਹੀਂ ਕੀਤੀ, ਇਹ ਆਈਐਸਆਈ ਨੇ ਕਰਤੀ ਜਾਂ ਸੀਆਈਏ ਨੇ ਕਰਤੀ ਹੈ, ਅਮਰੀਕਾ ਦੀ ਏਜੰਸੀ ਨੇ, ਜਾਂ ਰਸ਼ੀਆ ਦੀ ਕੇਜੀਬੀ ਆ ਕੇ ਕਰ ਗਈ ਆ। ਸਾਡੀ ਕੰਟਰੀ ਦੇ ਵਿੱਚ ਹੀ ਇਹ ਕੌਣ ਲੋਕ ਆ ਜਿਨ੍ਹਾਂ ਨੂੰ ਪੰਜਾਬ ਨਹੀਂ ਚੰਗਾ ਲੱਗਦਾ? ਸਾਡੇ ਕੰਟਰੀ 'ਚ ਆ ਨਾ ਲੋਕ, ਉਹ ਸਾਨੂੰ ਦੱਸਣ ਤਾਂ ਸਹੀ ਪੰਜਾਬ ਨੇ ਤੁਹਾਡਾ ਗਵਾਇਆ ਕੀ। ਜੇ ਪੰਜਾਬ ਦਾ ਪਾਣੀ ਜਾਂਦਾ, ਹਵਾ ਜ਼ਹਿਰੀਲੀ, ਜਨਨ ਸ਼ਕਤੀ ਖਤਮ ਹੈ, ਉਹ ਪੰਜਾਬ ਦੇ ਵਿੱਚ ਜੇ ਸਿੱਖਾਂ ਦੀ ਖਤਮ ਹੈ ਤੇ ਬਾਕੀ ਭਾਈਚਾਰਿਆਂ ਦੀ ਵੀ ਤਾਂ ਖਤਮ ਹੀ ਆ। ਜੇ ਪੰਜਾਬ ਖਾਲੀ ਹੋਇਆ, ਬੱਚੇ ਸਾਰੇ ਭਾਈਚਾਰਿਆਂ ਦੇ ਬਾਹਰ ਗਏ, ਪੰਜਾਬ ਖਾਲੀ ਹੋਇਆ। ਜੇ ਤੁਸੀਂ ਆਪਣੇ ਕ੍ਰਿਮੀਨਲ ਲਿਆ ਕੇ ਵਸਾਤੇ ਇੱਥੇ, ਤੁਸੀਂ ਬਾਹਰ ਤੁਸੀਂ ਕਹਿੰਦੇ ਜੇ ਜਿਹੜੇ ਵਿਦੇਸ਼ੀ ਘੁਸਪੈਠੀਏ ਆ ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਤੇ ਮੈਂ ਓਪਨ ਕਈ ਵਾਰ ਇਸ ਪਲੇਟਫਾਰਮ ਤੋਂ ਕਿਹਾ, ਰੋਹਿੰਗਿਆ ਮੁਸਲਮਾਨ ਮੁਹਾਲੀ ਚ ਆ ਕੇ ਵਸੇ ਆ, ਜਿਹੜਾ ਗੁਲ ਮੁਹੰਮਦ ਆ ਉਹ ਨਰੇਸ਼ ਕੁਮਾਰ ਬਣ ਕੇ ਰਹਿ ਰਿਹਾ ਉੱਥੇ, ਸਾਡਾ ਗ੍ਰਹਿ ਮੰਤਰਾਲਾ ਚੁੱਪ ਕਿਉਂ? ਸਿਰਫ ਕਾਰਨ ਇੱਕੋ ਹੀ ਆ, ਪੰਜਾਬ ਦੇ ਵਿੱਚੋਂ ਸਿੱਖਾਂ ਦੀ ਗਿਣਤੀ ਘੱਟ ਗਿਣਤੀ 'ਚ ਲਿਆਉਣਾ ਇਹਨਾਂ ਨੂੰ, ਮੁੜ ਕੇ ਇਹਨਾਂ ਨੂੰ ਕਹਿਣਾ ਵੀ ਦੱਸੋ ਪੁੱਤ ਤੁਹਾਡੀ, ਤੁਸੀਂ ਕਹਿੰਦੇ ਜੇ ਅਸੀਂ ਪੰਜਾਬ 'ਚ ਬਹੁ ਗਿਣਤੀ ਆ ਤੇ ਤੁਹਾਡੀ ਤੇ ਗਿਣਤੀ ਸਾਰੀ ਵੀਹ ਪਰਸੈਂਟ, ਬਾਹਰੋਂ ਲਿਆ ਕੇ ਬੰਦੇ ਵਸਾਤੇ ਇੱਥੇ। ਲੁਧਿਆਣਾ ਵੇਖ ਲਓ, ਜਲੰਧਰ ਵੇਖ ਲਓ, ਅੰਮ੍ਰਿਤਸਰ ਵੇਖ ਲਓ, ਉਹ ਕੌਣ ਬੰਦੇ ਆ? ਦੇਖੋ ਪੰਜਾਬ ਦੀ ਗੱਲ ਕਰਨੀ ਪੈਂਦੀ ਨਾ, ਉਹ ਕੌਣ ਬੰਦੇ ਆ ਜਿਨ੍ਹਾਂ ਨੂੰ ਆਧਾਰ ਕਾਰਡ ਬਣਾ ਕੇ ਦਿੰਦਾ, ਵੋਟਰ ਕਾਰਡ ਇਹਨਾਂ ਦੇ ਮਿੰਟੋ ਮਿੰਟੀ ਬਣਦੇ ਆ, ਇਹਨਾਂ ਦੇ ਬਿਜਲੀ ਦੇ ਕਨੈਕਸ਼ਨ ਮਿੰਟੋ ਮਿੰਟੀ ਬਣਨ ਲੱਗਦੇ ਆ। ਪਟਿਆਲੇ ਦੇ ਵਿੱਚ ਇੱਕ ਕਲੋਨੀ ਆ, ਉਹਨਾਂ ਦੇ ਮਿੰਟੋ ਮਿੰਟੀ Aadhaar card, ration card, voter card ਸਭ ਬਣ ਗਏ, ਉਹਨਾਂ ਦੇ ਮੀਟਰ ਵੀ ਲੱਗੇ। ਉਹ ਬੰਦੇ ਰੋਹਿੰਗਿਆ ਮੁਸਲਮਾਨ ਓਪਨ ਕਹਿ ਰਹੇ, ਹਿੰਦੂ ਬਣ ਕੇ ਵਸੇ। ਤੇ ਇੱਥੇ ਇੱਥੇ ਦੇਸ਼ ਦੀ ਦੇਸ਼ ਦੀ ਏਕਤਾ ਅਖੰਡਤਾ ਨੂੰ, ਅਸਥਿਰਤਾ ਨੂੰ ਖਤਰਾ ਨਹੀਂ? ਸਵਾਲ ਤੇ ਪੰਜਾਬ ਦੇ ਲੋਕ ਕਰਦੇ ਆ ਨਾ, ਪੰਜਾਬ ਦੇ ਲੋਕਾਂ ਦਾ ਇਹ ਸਵਾਲ ਆ ਵੀ ਦੱਸੋ ਅਸੀਂ ਤੁਹਾਡਾ ਗਵਾਇਆ ਕੀ ਹੈ? ਅਸੀਂ ਤੇ ਦੇਸ਼ ਦੇ ਅੰਨ ਭੰਡਾਰ 'ਚ ਹਿੱਸਾ ਵੀ ਪਾਉਂਦੇ ਆ, ਬਾਰਡਰਾਂ ਦੇ ਉੱਤੇ ਸਾਡੇ ਭਾਈਚਾਰੇ ਦੇ ਲੋਕ ਜਾ ਕੇ ਲੜਦੇ ਵੀ ਆ, ਦੇਸ਼ ਦੀ ਸੁਰੱਖਿਆ 'ਚ ਵੀ ਅਸੀਂ ਤਿਰੰਗੇ 'ਚ ਲਿਪਟ ਕੇ ਆਉਂਦੇ ਆ, ਤੇ ਸਾਡੇ ਨਾਲ ਤੁਹਾਨੂੰ ਖੁੰਦਕ ਕੀ? ਹਾਂਜੀ,
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਧੰਨਵਾਦ।
Thank you ਜੀ, thank you.
ਤਾਂ ਇਹ ਸਨ ਬਿਜਲੀ ਵਿਭਾਗ ਦੇ ਸਾਬਕਾ ਐਸਡੀਓ ਸੁਖਦੀਪ ਸਿੰਘ ਜੀ, ਜਿਨ੍ਹਾਂ ਨੇ ਵਾਕਿਆ ਹੀ ਬੜਾ ਵੱਡਾ ਖੁਲਾਸਾ ਕੀਤਾ ਹੈ ਕਿ ਉਸ ਕਾਲੇ ਦੌਰ ਦੇ ਵਿੱਚ ਬਾਰਾਂ ਲੱਖ ਦੇ ਕਰੀਬ ਨੌਜਵਾਨ ਜਿਹੜੇ ਆ ਆਪਣੀ ਬਲੀ ਦੇ ਚੁੱਕੇ ਨੇ ਤੇ ਪੰਜਾਬ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰਿਆ ਤੇ ਕਿਹੜੇ-ਕਿਹੜੇ ਹਾਲਾਤਾਂ 'ਚੋਂ ਗੁਜ਼ਰ ਰਿਹਾ ਹੈ, ਤਾਂ ਕੀ ਕੀ ਉਦੋਂ ਪੁਲਿਸ ਨੇ ਅਤਿਆਚਾਰ ਕੀਤੇ, ਜਿੱਥੇ ਸਾਡੀਆਂ ਭੈਣਾਂ ਦੇ ਗੁਪਤ ਅੰਗਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ, ਦੇਗਾਂ ਦੇ ਪਾ ਤੇਲ ਦੀਆਂ ਦੇਗਾਂ ਦੇ ਵਿੱਚ ਉਬਾਲਿਆ ਗਿਆ, ਕਿੱਥੇ ਨਜਾਇਜ਼ ਉਹਨਾਂ ਨੂੰ ਮਾਰਿਆ ਗਿਆ, ਕਿੰਨੇ ਟੋਟੇ ਕੀਤੇ ਗਏ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ Nirpakh Post. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।